ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਸੰਗਰੂਰ, ਨਾਲ ਲੱਗਦਾ ਜ਼ਿਲ੍ਹਾ ਬਰਨਾਲਾ। ਬਰਨਾਲੇ ਦੇ ਵਿੱਚ ਹੋ ਰਹੀ ਉਪ ਚੋਣ, ਪਰ ਮਾਮਲਾ ਫਸ ਗਿਆ। ਫਸ ਗਿਆ ਇਸ ਕਰਕੇ ਗੁਰਦੀਪ ਬਾਠ ਆਮ ਆਦਮੀ ਪਾਰਟੀ ਤੋਂ ਹੀ ਬਾਗੀ ਹੋ ਕੇ ਮੈਦਾਨ ਦੇ ਵਿੱਚ ਕੁੱਦ ਪਏ। ਬਰਨਾਲੇ ਪਹੁੰਚੀ ਦ ਪੰਜਾਬ ਟੀਵੀ ਦੀ ਟੀਮ ਖੁਦ ਲੋਕਾਂ ਦੇ ਕੋਲ, ਸ਼ਹਿਰ ਦੇ ਵਿੱਚ ਵੀ ਤੇ ਪਿੰਡਾਂ 'ਚ ਵੀ। ਲੋਕਾਂ ਦੇ ਕੋਲੋਂ ਅਸੀਂ ਪੁੱਛੇ ਕੁਝ ਸਵਾਲ, ਜਿਵੇਂ ਕਿ ਜਿੱਤ ਕੌਣ ਸਕਦਾ ਏ, ਉਸ ਦਾ ਕਾਰਨ ਕੀ ਹੈ, ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਇਹ ਬੰਦਾ ਜਿੱਤੇਗਾ, ਗੁਰਦੀਪ ਬਾਠ ਦਾ ਕਿੰਨਾ ਕੁ ਅਸਰ ਹੈ, ਮੀਤ ਹੇਰ ਨੇ ਕਿੰਨੇ ਕੁ ਕੰਮ ਕੀਤੇ ਨੇ, ਮਾਨ ਸਰਕਾਰ ਦੇ ਕੰਮਾਂ ਤੋਂ ਤੁਸੀਂ ਸੰਤੁਸ਼ਟ ਹੋ ਜਾਂ ਫਿਰ ਨਹੀਂ, ਕੀ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਦਾ ਹੀ ਐਮਐਲਏ ਬਣੇ, ਫਾਇਦਾ ਹੋਏਗਾ? ਇਹ ਸਾਰੇ ਸਵਾਲ ਅਸੀਂ ਪੁੱਛੇ, ਉਹਨਾਂ ਦੇ ਜਵਾਬ ਕੀ ਦਿੱਤੇ ਲੋਕਾਂ ਨੇ, ਤੁਹਾਨੂੰ ਦੱਸਣ ਲੱਗੇ ਹਾਂ। ਸਭ ਤੋਂ ਪਹਿਲੀ ਗੱਲ, ਜਿੱਤੇਗਾ ਕੌਣ, ਕੀ ਲੱਗ ਰਿਹਾ? ਲੋਕਾਂ ਨੇ ਕੀ ਆਖਿਆ? ਬਿਲਕੁਲ ਵੱਖਰਾ ਜਵਾਬ। ਗੁਰਮੀਤ ਮੀਤ ਹੇਰ ਜਿੱਤੇ, ਐਮਪੀ ਬਣੇ, ਸੀਟ ਖਾਲੀ ਹੋਈ। ਪਰ ਹੁਣ ਭਾਵੇਂ ਉਹ ਸ਼ਹਿਰਾਂ ਦੇ ਲੋਕ ਹੋਣ, ਭਾਵੇਂ ਪਿੰਡਾਂ ਦੇ ਹੋਣ, ਕੀ ਆਖਦੇ ਨੇ? ਕਾਲਾ ਢਿੱਲੋਂ ਜਿੱਤੇਗਾ ਜੀ। ਕਾਲਾ ਢਿੱਲੋਂ ਕੌਣ? ਕੁਲਦੀਪ ਸਿੰਘ ਢਿੱਲੋਂ, ਕਾਂਗਰਸੀ ਉਮੀਦਵਾਰ। ਦਾ ਪੰਜਾਬ ਟੀਵੀ ਦੀ ਟੀਮ ਨੇ ਜੋ ਬਰਨਾਲੇ ਦੇ ਵਿੱਚ ਜਾ ਕੇ ਸਰਵੇ ਕੀਤਾ, ਉਸ ਦੇ ਵਿੱਚ ਜ਼ਿਆਦਾਤਰ ਲੋਕਾਂ ਨੇ ਆਖਿਆ ਕਾਂਗਰਸ ਦਾ ਉਮੀਦਵਾਰ ਜਿੱਤੇਗਾ, ਕਾਲਾ ਢਿੱਲੋਂ। ਕਾਰਨ ਪੁੱਛਿਆ ਗਿਆ, ਉਹਨਾਂ ਨੇ ਆਖਿਆ ਦੋ ਕਾਰਨ ਨੇ। ਪਹਿਲੀ ਗੱਲ ਤਾਂ ਇਹ, ਸਰਕਾਰ ਤੋਂ ਨਾਰਾਜ਼ ਆ ਅਸੀਂ, ਸਰਕਾਰ ਨੇ ਕੁਝ ਕੀਤਾ ਨਹੀਂ, ਤੇ ਦੂਜੀ ਗੱਲ, ਟਿਕਟ ਆਪ ਨੇ ਗਲਤ ਦੇ ਦਿੱਤੀ ਹੈ। ਗੁਰਦੀਪ ਬਾਠ ਨੂੰ ਬਣਾਉਂਦੇ ਉਮੀਦਵਾਰ, ਜਿੱਤਿਆ ਹੀ ਪਿਆ ਸੀ, ਕੋਈ ਮੁਕਾਬਲਾ ਨਹੀਂ ਸੀ ਹੋਣਾ। ਹੁਣ ਗੁਰਦੀਪ ਬਾਠ ਵੱਖਰਾ ਖੜ੍ਹ ਗਿਆ ਏ, ਉਮੀਦਵਾਰ ਇਹਨਾਂ ਨੇ ਠੀਕ ਨਹੀਂ ਦਿੱਤਾ, ਇਸ ਕਰਕੇ ਕਾਲਾ ਢਿੱਲੋਂ ਦੀ ਸਾਨੂੰ ਪੂਰੀ ਉਮੀਦ ਆ ਜਾਪ ਰਹੀ ਹੈ। ਪੁੱਛਿਆ ਗਿਆ, ਕੰਮ ਮੀਤ ਹੇਰ ਨੇ ਕੀਤੇ? ਰਲਵਾਂ ਮਿਲਵਾਂ ਜਿਹਾ ਰਿਸਪੌਂਸ ਲੋਕਾਂ ਦਾ ਆਇਆ। ਕੁਝ ਨੇ ਆਖਿਆ ਕੀਤੇ, ਠੀਕ ਠਾਕ ਕੀਤੇ, ਵਧੀਆ ਕੀਤੇ, ਕੁਝ ਨੇ ਆਖਿਆ ਬਿਲਕੁਲ ਕੰਮ ਨਹੀਂ ਕੀਤੇ। ਸਰਕਾਰ ਦੇ ਬਾਰੇ, ਸਰਕਾਰ ਤੋਂ ਲੋਕ ਅਸੰਤੁਸ਼ਟ ਦਿਖਾਈ ਦਿੱਤੇ। ਜ਼ਿਆਦਾਤਰ ਲੋਕਾਂ ਨੇ ਆਖਿਆ ਕਿ ਕੰਮ ਠੀਕ ਨਹੀਂ ਹੈ। ਸ਼ਹਿਰੀਆਂ ਨੇ ਆਖਿਆ ਕਾਨੂੰਨ ਵਿਵਸਥਾ ਦਾ ਮੁੱਦਾ ਹੈ, ਲੁੱਟਾਂ ਖੋਹਾਂ ਬੜੀਆਂ ਹੁੰਦੀਆਂ, ਨਸ਼ਾ ਬੜਾ ਵੱਧ ਗਿਆ ਹੈ, ਗੁੰਡਾਗਰਦੀ ਵੱਧ ਗਈ ਹੈ, ਫਿਰੌਤੀ ਦੀਆਂ ਕਾਲਾਂ ਵੱਧ ਗਈਆਂ। ਪੇਂਡੂਆਂ ਨੇ ਆਖਿਆ, ਜਿਹੜੇ ਪਿੰਡਾਂ ਦੇ ਲੋਕ ਨੇ, ਉਹਨਾਂ ਨੇ ਆਖਿਆ ਝੋਨਾ ਵੇਖਿਆ ਸਾਡਾ, ਮੰਡੀਆਂ 'ਚ ਰੋਲਤਾ ਝੋਨਾ, ਸੜਕਾਂ ਪਿੰਡਾਂ ਦੀਆਂ ਟੁੱਟੀਆਂ ਪਈਆਂ ਨੇ, ਮੰਡੀਆਂ ਦੇ ਵਿੱਚ ਇਹਨਾਂ ਨੇ ਝੋਨਾ ਨਹੀਂ ਚੁੱਕਿਆ। ਕਾਰਗੁਜ਼ਾਰੀ ਤੋਂ ਨਾ ਖੁਸ਼ ਦਿਖਾਈ ਦਿੱਤੇ ਲੋਕ। ਗੱਲ ਹੁਣ ਕੀਤੀ ਜਾਵੇ ਕਿ ਸਰਕਾਰੀ ਐਮਐਲਏ ਚਾਹੀਦਾ, ਉਹਨਾਂ ਨੇ ਆਖਿਆ ਪਹਿਲਾਂ ਵੀ ਸਰਕਾਰੀ ਐਮਐਲਏ ਸੀ ਮੀਤ ਹੇਰ, ਸਾਡੀ ਗੱਲ ਨਹੀਂ ਬਣੀ ਹੈ, ਇਸ ਕਰਕੇ ਅਸੀਂ ਇਸ ਵਾਰ ਕਾਲਾ ਢਿੱਲੋਂ ਵਾਲੇ ਪਾਸੇ ਜਾ ਸਕਦੇ ਹਾਂ। ਕਾਲਾ ਢਿੱਲੋਂ ਦੇ ਉਹਨਾਂ ਨੇ ਕੀ ਫਾਇਦੇ ਗਿਣਾਏ, ਕੀ ਖੂਬੀਆਂ ਗਿਣਾਈਆਂ? ਆਖਦੇ ਨੇ ਬੰਦਾ ਠੀਕ ਹੈ, ਕਾਫੀ ਦੇਰ ਤੋਂ ਲੋਕਾਂ ਦੇ ਵਿੱਚ ਹੀ ਫਿਰਦਾ, ਜਿੱਤਿਆ ਵੀ ਨਹੀਂ ਅਤੇ ਹੁਣ ਅਸੀਂ ਉਸ ਨੂੰ ਵੀ ਮੌਕਾ ਦੇਣਾ ਚਾਹੁੰਦੇ ਹਾਂ। ਕਾਲਾ ਢਿੱਲੋਂ ਦਾ ਨਾਂ ਜ਼ਿਆਦਾਤਰ ਲੋਕਾਂ ਨੇ ਲੈ ਦਿੱਤਾ। ਹਾਲਾਂਕਿ ਇਹ ਸਰਵੇ ਹੀ ਹੈ, ਕਿਉਂਕਿ ਲੋਕਾਂ ਨੇ ਮੂੰਹੋਂ ਹੀ ਇਹ ਗੱਲਾਂ ਕੱਢੀਆਂ ਨੇ। ਵੋਟਾਂ ਦੇ ਵਿੱਚ ਇਹ ਗੱਲਾਂ ਤਬਦੀਲ ਹੁੰਦੀਆਂ ਜਾਂ ਫਿਰ ਨਹੀਂ, ਕਿਉਂਕਿ ਜਦੋਂ ਲੋਕ ਵੋਟ ਪਾਉਣ ਜਾਂਦੇ ਨੇ ਉਦੋਂ ਹੋਰ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ। ਪਰ ਜੋ ਅਸੀਂ ਲੋਕਾਂ ਦੇ ਕੋਲ ਪਹੁੰਚੇ, ਉਹਨਾਂ ਨੇ ਸਾਨੂੰ ਜਵਾਬ ਦਿੱਤੇ, ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਬਰਨਾਲਾ ਦੇ ਵਿੱਚ ਗੁਰਦੀਪ ਬਾਠ ਦਾ ਕਿੰਨਾ ਅਸਰ ਹੈ। ਇਹ ਵੀ ਸਵਾਲ ਪੁੱਛਿਆ। ਜ਼ਿਆਦਾਤਰ ਲੋਕਾਂ ਨੇ ਆਖਿਆ ਕਿ ਜਿੱਤਣ ਦੇ ਰੌਂ ਦੇ ਵਿੱਚ ਗੁਰਦੀਪ ਬਾਠ ਨਹੀਂ ਜਾਪਦੇ, ਪਰ ਆਮ ਆਦਮੀ ਪਾਰਟੀ ਦਾ ਉਹ ਵੱਡਾ ਨੁਕਸਾਨ ਕਰਨਗੇ, ਆਮ ਆਦਮੀ ਪਾਰਟੀ ਦਾ ਉਹ ਹਜ਼ਾਰਾਂ ਵੋਟਾਂ ਲੈ ਕੇ ਜਾਣਗੇ, ਪਰ ਜਿੱਤਣ ਦੇ ਰੌਂ ਦੇ ਵਿੱਚ ਨਹੀਂ ਜਾਪਦੇ ਵੀ, ਕਿਉਂਕਿ ਬਹੁਤ ਵੱਡਾ ਸਵਾਲ ਜੋ ਲੋਕਾਂ ਦੇ ਮਨਾਂ ਦੇ ਵਿੱਚ ਸੀ ਕਿ ਗੁਰਦੀਪ ਬਾਠ ਦਾ ਕਿੰਨਾ ਕੁ ਅਸਰ ਹੈ, ਕਿ ਜਿੱਤ ਸਕਦੇ ਨੇ। ਪਰ ਜ਼ਿਆਦਾਤਰ ਲੋਕ ਭਾਵੇਂ ਸ਼ਹਿਰੀ ਹੋਣ ਭਾਵੇਂ ਪਿੰਡਾਂ ਦੇ ਹੋਣ, ਉਹਨਾਂ ਆਖਿਆ ਕਿ ਜਿੱਤਣ ਦੇ ਰੌਂ ਦੇ ਵਿੱਚ ਗੁਰਦੀਪ ਬਾਠ ਨਹੀਂ, ਪਰ ਆਮ ਆਦਮੀ ਪਾਰਟੀ ਦੀ ਹਜ਼ਾਰਾਂ ਹੀ ਵੋਟ ਉਹ ਲੈ ਕੇ ਜਾਣਗੇ। ਇਹ ਵੀ ਲੋਕਾਂ ਦੇ ਵੱਲੋਂ ਜਵਾਬ ਦਿੱਤਾ ਗਿਆ। ਅਸੀਂ ਪਹੁੰਚੇ ਸੀ ਲੋਕਾਂ ਦੇ ਕੋਲ, ਲੋਕਾਂ ਨੇ ਸਾਨੂੰ ਦਿੱਤੇ ਉਹ ਜਵਾਬ, ਅਸੀਂ ਸਰਵੇਖਣ ਕੀਤਾ ਅਤੇ ਘੱਟ ਸ਼ਬਦਾਂ ਦੇ ਵਿੱਚ ਉਹ ਸਰਵੇਖਣ ਦੀ ਅਸੀਂ ਤੁਹਾਨੂੰ ਦਿੱਤੀ ਹੈ ਜਾਣਕਾਰੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਨੂੰ ਕੀ ਲੱਗਦਾ ਹੈ ਕਿ ਬਰਨਾਲੇ ਤੋਂ ਕੌਣ ਜਿੱਤ ਸਕਦਾ।